ਸਮਾਗਮ ਦੇ ਮੁੱਖ ਮਹਿਮਾਨ ਨੇ।
ਓਕੇ। ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ?
ਅੱਜ ਬਾਬਾ ਸਾਹਿਬ ਅੰਬੇਡਕਰ ਦਾ ਜਨਮ ਦਿਹਾੜਾ ਅਹ, ਨੂੰ ਸਮਰਪਿਤ ਇੱਕ ਜਿਹੜਾ ਵਿਸ਼ਾਲ ਚੇਤਨਾ ਸਮਾਗਮ ਹੈ, ਉਹ ਦਲਿਤ ਸੇਨਾ ਔਰ ਇਹਨਾਂ ਵੱਲੋਂ, ਸਾਰੇ ਸਮੂਹ ਸਾਥੀਆਂ ਵੱਲੋਂ ਰੱਖਿਆ ਗਿਆ ਹੈ। ਔਰ ਪੂਰੇ ਪੰਜਾਬ ਦੇ ਵਿੱਚ ਇਹ ਪ੍ਰੋਗਰਾਮ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਹਾੜੇ ਦੇ ਨਾਮ ਤੇ ਚੇਤਨਾ ਸਮਾਗਮ ਹੋ ਰਹੇ ਆ। ਪੂਰੇ ਪੰਜਾਬ ਦੇ ਵਿੱਚ ਅਨੁਸੂਚਿਤ ਜਾਤੀ ਵਰਗਾਂ ਦੀ ਜਿਹੜੀ ਆਬਾਦੀ ਆ, ਉਹ ਪੈਂਤੀ ਪ੍ਰਤੀਸ਼ਤ ਤੋਂ ਜ਼ਿਆਦਾ ਆ, ਔਰ ਉਸ ਸਮੁੱਚੇ ਭਾਈਚਾਰਿਆਂ ਨੂੰ ਪੰਜਾਬ ਦੇ ਵਿੱਚ ਲਾਮਬੰਦ ਕਰਨਾ, ਇਕੱਠੇ ਕਰਨਾ, ਕਿਉਂਕਿ ਇਹ ਗੁਰੂਆਂ ਰਹਿਬਰਾਂ ਦੀ ਧਰਤੀ ਸੀ।
ਮੈਂ ਆਉਣਗੇ ਮੰਚ ਦੇ ਉੱਤੇ, ਸਾਡੀ ਬੇਨਤੀ ਮਨਜ਼ੂਰ ਕਰੋ ਜੀ। ਤਾਂ ਮੈਂ ਬੇਨਤੀ ਕਰੂੰਗਾ, ਇੱਕ ਬੱਚੀ ਸਾਡੇ ਵਿਚਕਾਰ ਆਈ ਹੈ, ਮਨਪ੍ਰੀਤ ਕੌਰ।
ਇਹਨਾਂ ਇਸ ਧਰਤੀ ਦੇ ਉੱਤੇ ਗੁਰੂਆਂ ਰਹਿਬਰਾਂ ਨੇ ਸਾਨੂੰ ਸੰਦੇਸ਼ ਦਿੱਤਾ ਸੀ, ਇਨ ਗਰੀਬ ਸਿੱਖਣ ਕੋ ਦੂੰ ਪਾਤਸ਼ਾਹੀ।
ਮੈਂ
ਇਹਨਾਂ ਗੁਰੂਆਂ ਰਹਿਬਰਾਂ ਨੇ ਸਾਨੂੰ ਆਵਾਜ਼ ਦਿੱਤੀ ਸੀ ਕਿ ਇਦਾਂ ਦਾ ਰਾਜ ਵਸਣਾ ਚਾਹੀਦਾ ਜਿੱਥੇ ਦੁੱਖ ਦਰਦ ਨਾ ਹੋਣ, ਬੇਗਮਪੁਰਾ ਸ਼ਹਿਰ ਕੋ ਨਾਉ ਦੁੱਖ ਅੰਦੋਹ ਨਹੀਂ ਤੇ ਠਾਉ।
ਐਡਵੋਕੇਟ ਸੰਦੀਪ ਅੰਬੇਡਕਰ ਜੀ ਮੰਚ ਦੇ ਉੱਤੇ ਮੰਚ ਦੇ ਉੱਤੇ ਮੀਡੀਆ ਵਾਲੇ ਸਾਥੀਆਂ ਦਾ
ਔਰ ਬਾਬਾ ਸਾਹਿਬ ਅੰਬੇਡਕਰ ਜਿਨ੍ਹਾਂ ਨੇ ਭਾਰਤੀ ਸੰਵਿਧਾਨ ਦਿੱਤਾ, ਉਹਦੇ ਚ ਉਹਨਾਂ ਨੇ ਲਿਖਿਆ ਕਿ ਜਾਤੀ, ਧਰਮ, ਨਸਲ, ਸਥਾਨ, ਲਿੰਗ ਔਰ ਛੂਆਛਾਤ ਇਹ ਵਿਤਕਰੇ ਨਹੀਂ ਹੋਣੇ ਚਾਹੀਦੇ।
ਸਕੂਲ ਆਫ ਐਮੀਨੈਂਸ ਬੰਗੀ।
ਪਰੰਤੂ ਪੰਜਾਬ ਦੀ ਧਰਤੀ ਤੇ ਅਸੀਂ ਦੇਖ ਰਹੇ ਹਾਂ ਕਿ ਪਝੱਤਰ ਸਾਲ ਵੱਖ-ਵੱਖ ਹਕੂਮਤਾਂ ਨੇ ਰਾਜ ਕੀਤਾ ਔਰ ਇਹ ਵਿਤਕਰੇਬਾਜ਼ੀ, ਛੂਆਛਾਤ ਇੰਨੀ ਜਾਰੀ ਆ, ਇੰਨੀ ਜਾਰੀ ਆ ਕਿ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਔਰ ਬੁੱਤਾਂ ਤੇ ਪੰਜਾਬ ਦੇ ਲੋਕ ਹੀ ਹਮਲਾ ਕਰਨ ਲੱਗ ਪਏ।
ਜੈ ਭੀਮ, ਜੈ ਭਾਰਤ।
ਪੱਗ ਤਾਂ ਉਹ ਬੰਨੀ ਆ ਜਿਹੜੀ ਦਸ਼ਮੇਸ਼ ਪਿਤਾ ਨੇ ਕਹੀ ਆ, ਸ਼ਕਲ ਤੇ ਮੂੰਹ ਤੇ ਬੋਲੀ ਉਹ ਰੱਖੀ ਆ ਜਿਹੜੀ ਦਸ਼ਮੇਸ਼ ਪਿਤਾ ਨੇ ਕਹੀ ਆ।
ਮੈਂ ਆਉਣਗੇ ਮੰਚ ਦੇ ਉੱਤੇ, ਸਾਡੀ ਬੇਨਤੀ ਮਨਜ਼ੂਰ ਕਰੋ ਜੀ। ਤਾਂ ਮੈਂ ਬੇਨਤੀ ਕਰੂੰਗਾ, ਇੱਕ ਬੱਚੀ ਸਾਡੇ ਵਿਚਕਾਰ ਆਈ ਹੈ, ਮਨਪ੍ਰੀਤ ਕੌਰ।
ਲੇਕਿਨ ਜਦੋਂ ਬੋਲਦੇ ਆ, ਉਹ ਦਲਿਤਾਂ ਦੇ ਰਹਿਬਰ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਦੇ ਖਿਲਾਫ ਬੋਲਦੇ ਆ, ਬਾਬਾ ਸਾਹਿਬ ਅੰਬੇਡਕਰ ਦੀ ਕੌਮ ਦੇ ਖਿਲਾਫ ਬੋਲਦੇ ਆ।
ਮੈਂ
ਔਰ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਅਸੀਂ ਪੰਜਾਬ ਦੇ ਸਵਾ ਕਰੋੜ ਤੋਂ ਜ਼ਿਆਦਾ ਅਨੁਸੂਚਿਤ ਜਾਤੀ ਵਰਗਾਂ ਦੇ ਲੋਕ ਆ, ਸਵਾ ਕਰੋੜ ਤੋਂ ਜ਼ਿਆਦਾ।
ਐਡਵੋਕੇਟ ਸੰਦੀਪ ਅੰਬੇਡਕਰ ਜੀ
ਔਰ ਜੇਕਰ ਸਾਨੂੰ ਇਹ ਲੋਕ ਚੁਣੌਤੀ ਦੇਣਗੇ, ਦਲਿਤ ਸਿੱਖ ਏਕਤਾ, ਇਹ ਵਗੈਰਾ ਵਗੈਰਾ, ਪਤਾ ਨਹੀਂ ਕਿਆ ਕਿਆ ਗੱਲਾਂ, ਔਰ ਸਾਨੂੰ ਦਲਿਤਾਂ ਨੂੰ ਦਬਾ ਰਹੇ ਆ, ਤੇ ਫਿਰ ਅਸੀਂ ਇਹ ਸਵੀਕਾਰ ਨਹੀਂ ਕਰਦੇ।
ਮੰਚ ਦੇ ਉੱਤੇ ਮੰਚ ਦੇ ਉੱਤੇ ਮੀਡੀਆ ਵਾਲੇ ਸਾਥੀਆਂ ਦਾ।
ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਅਸੀਂ ਸਵੀਕਾਰ ਨਹੀਂ ਕਰਦੇ।
ਸਕੂਲ ਆਫ ਐਮੀਨੈਂਸ ਬੰਗੀ।
ਇਸ ਕਰਕੇ ਅਸੀਂ ਇਹ ਚੇਤਨਾ ਸਮਾਗਮ ਪੂਰੇ ਪੰਜਾਬ 'ਚ ਕਰ ਰਹੇ ਹਾਂ।
ਹੋਰ ਵੱਟੇ।